ਘੁੱਕਰ ਤੇ ਸੁੱਚਾ ਸਮਾਉ ਪਿੰਡ ਦੇ ਵਾਸੀ ਸੀਗੇ। ਸੁੱਚਾ ਪਰਿਵਾਰ ਚੀਮਿਆਂ ਤੋਂ ਆਇਆ ਸੀਗਾ, ਘੁੱਕਰ ਸਮਾਉ ਪਿੰਡ ਦਾ ਸੀਗਾ। ਦੋਨਾਂ ਦੀ ਨੌਜਵਾਨੀ ਵੇਲੇ ਜਿਵੇਂ ਕਹਿੰਦੇ ਵਧੀਆ ਦੋਸਤੀ ਸੀਗੀ। ਸ਼ੱਕ ਸ਼ੁਬਾ ਹੋ ਗਿਆ ਬਲਬੀਰੋ ਭਾ ਬਲਬੀਰੋ ਨੂੰ ਲੈ ਕੇ, ਤਾਂ ਪਰਿਵਾਰ 'ਚ ਤਣਾਅ ਆਇਆ। ਤਣਾਅ ਤੋਂ ਬਾਅਦ ਘੁੱਕਰ ਨੂੰ ਤੇ ਬਲਬੀਰੋ ਨੂੰ ਜਿਵੇਂ ਕਹਿੰਦੇ ਸੁੱਚੇ ਵੱਲੋਂ ਮਾਰਿਆ ਗਿਆ।
ਵਿੱਚ ਦਾ ਸੁੱਚਾ, ਵਿੱਚ ਹੀ ਘੁੱਕਰ, ਤੇ ਇਹਨਾਂ ਦੀ ਆਪ ਚ ਮਿੱਤਰਦਾਰੀ ਸੀ ਪੂਰੀ ਵਧੀਆ। ਤੇ ਨਰੈਣਾ ਸਿਹਤ ਪੱਖੋਂ ਕਮਜ਼ੋਰ ਸੀ, ਸੁੱਚਾ ਤਕੜਾ ਸੀ। ਜਿਹੜਾ ਭਾਗ ਨੂੰ ਨਾਲ ਮਰਿਆ ਕਰਦੇ ਨੇ, ਭਾਗ ਤਾਂ ਜੀ ਮੈਂ ਵੀ ਦੇਖਿਆ। ਪਿੰਡ 'ਚ ਜੀ ਉਹਨਾਂ ਨੇ ਅੰਗਰੇਜ਼ ਸਰਕਾਰ ਨੇ ਸੁਨੇਹਾ ਘੱਲਿਆ ਸੀ। ਉਹ ਟਾਈਮ ਇਹੋ ਜਿਹੇ ਸੀ, ਭਾਵੇਂ ਜਿੱਥੇ ਬੰਦੇ ਨੂੰ ਕਤਲ ਕਰਦੇ ਉੱਥੇ ਫਾਂਸੀ ਹੋਣੀ ਸੀ। ਜਿਹੜੇ ਉਹਨੇ ਪਹਿਲਾਂ ਪੰਜ ਕਤਲ ਕੀਤੇ ਸੀ ਨਾ, ਬੁੱਚੜ ਮਾਰੇ ਸੀ ਜਾਂ ਕੁੱਕਰ ਮਾਰਿਆ ਸੀ ਜਾਂ ਬੀਰੋ ਮਾਰੀ ਸੀ, ਉਹਨਾਂ ਚੋਂ ਤਾਂ ਉਹ ਮਹਾਰਾਜ ਪਟਿਆਲੇ ਨੇ ਬਰੀ ਕਰਤਾ ਸੀ। ਉਦੋਂ ਬਾਅਦ ਤਾਂ ਦਾਦਾ ਜੀ ਕਹਿੰਦਾ ਖੇਤੀ ਕੀਤੀ ਉਹਨਾਂ ਨੇ ਤਿੰਨ ਚਾਰ ਸਾਲ ਆ ਕੇ ਪਿੰਡ। ਉਦੋਂ ਬਾਅਦ ਇਹਨਾਂ ਦੀ ਨਾ ਬੀਰੋ ਦੀ ਭੈਣ ਕਹਿ ਲਓ ਰਿਸ਼ਤੇਦਾਰੀ ਤੋਂ ਮਾਮੇ ਭੂਆ ਦੀ ਸੀ ਰਾਜ ਕੌਰ ਸੀ, ਗਹਿਰੀ ਪਿੰਡ ਗਹਿਰੀ ਇਹਨਾਂ ਦੇ ਨਾਨਕੇ ਤੇ ਖੇਤ ਜਾ ਕੇ ਉਹ ਉਹਨਾਂ ਨੂੰ ਬੰਗਾਰ ਕੇ ਦੋਵਾਂ ਨੂੰ, ਨਾਲੇ ਗੱਜਣ ਨੂੰ ਨਾਲੇ ਰਾਜੋ ਨੂੰ, ਉਹਨਾਂ ਨੂੰ ਉੱਥੇ ਮਾਰਤਾ।
ਲੋਕਾਂ ਮੁਤਾਬਕ ਆਪਣੀ ਭਾਬੀ ਅਤੇ ਘੁੱਕਰ ਦੇ ਕਤਲ ਤੋਂ ਬਾਅਦ ਸੁੱਚੇ ਨੇ ਗਾਵਾਂ ਨੂੰ ਬਚਾਇਆ, ਜਿਸ ਤੋਂ ਬਾਅਦ ਉਹ ਲੋਕਾਂ ਵਿੱਚ ਸੂਰਮੇ ਵਜੋਂ ਮਸ਼ਹੂਰ ਹੋ ਗਿਆ।
ਜਦੋਂ ਇਹ ਫੌਜ 'ਚ ਮਤਲਬ ਭਰਤੀ ਹੋਇਆ ਹੋਇਆ ਸੀ, ਉੱਥੇ ਕਿਤੇ ਫੌਜ ਦੇ ਕੁਆਟਰਾਂ 'ਚ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਏ ਕੁਛ ਬੱਚੇ, ਕੁਛ ਅਫਸਰ ਦੀ ਮੇਮ ਵੀ ਦੱਸਦੇ ਨੇ। ਉਹਨਾਂ ਨੂੰ ਵੀ ਦਿਲ ਕਰਕੇ ਸੁੱਚਾ ਸਿੰਘ ਨੇ ਕੱਢਿਆ ਉਹ ਅੱਗ ਦੀਆਂ ਲਪਟਾਂ 'ਚੋਂ ਗਿੱਲਾ ਕੰਬਲ ਲੈ ਕੇ ਉੱਤੇ। ਫੇਰ ਇਹਨਾਂ ਦੀ ਕੋਈ ਝੜਪ ਹੋਈ ਕਿਤੇ ਬੁੱਚੜਾਂ ਨਾਲ। ਉਸ ਮੌਕੇ ਬੁੱਚੜ ਗਾਈਆਂ ਮਾਰਦੇ ਸੀ। ਕਿਸੇ ਮਾਤਾ ਨੇ ਕਹਿ ਤਾ ਵੀ ਸਾਡੇ ਤਾਂ ਰੋਟੀ ਵੀ ਖਾਣੀ ਔਖੀ ਲੱਗਦੀ ਹੈ, ਵੀ ਇੱਥੇ ਤਾਂ ਰੋਜ਼ ਗਾਈਆਂ ਮਾਰੀਆਂ ਜਾਂਦੀਆਂ ਨੇ। ਫਿਰ ਝੜਪ ਉਹਨਾਂ ਨਾਲ ਕਰੀ ਤੇ ਫਿਰ ਇਸੇ ਕਰਕੇ ਕਤਲ ਗਹਿਰੀ ਭਾਗੀ ਜਾ ਕੇ ਕੀਤੇ, ਉੱਥੇ ਵੀ ਇੱਜ਼ਤ ਦਾ ਸਵਾਲ ਖੜਾ ਹੋ ਗਿਆ ਸੀ। ਇਸ ਕਰਕੇ ਇਹਨਾਂ ਨੂੰ ਮਤਲਬ ਸੂਰਮੇ ਸਮਝਿਆ ਜਾਣ ਲੱਗ ਗਿਆ ਜਦੋਂ ਕੰਮ ਸੂਰਮਗਤੀ ਦੇ ਕੀਤੇ।
ਪਿੰਡ ਵਾਲੇ ਭਾਵੇਂ ਸੁੱਚਾ ਸਿੰਘ ਨੂੰ ਨਾਇਕ ਮੰਨਦੇ ਹਨ, ਪਰ ਸੁੱਚਾ ਸਿੰਘ ਦੇ ਦੋਸਤ ਤੋਂ ਦੁਸ਼ਮਣ ਬਣੇ ਘੁੱਕਰ ਨੂੰ ਫਿਲਮਾਂ ਅਤੇ ਗੀਤਾਂ ਵਿੱਚ ਜਿਸ ਤਰ੍ਹਾਂ ਪੇਸ਼ ਕੀਤਾ ਗਿਆ ਹੈ, ਉਸ ਉੱਤੇ ਘੁੱਕਰ ਦੇ ਪਰਿਵਾਰ ਨੂੰ ਇਤਰਾਜ਼ ਹੈ।
ਹਜੇ ਤੱਕ ਕਿਸੇ ਨੇ ਵੀ, ਗੀਤਕਾਰ ਨੇ ਜਾਂ ਡਾਇਰੈਕਟਰ, ਕਿਸੇ ਵੀ ਫਿਲਮ ਦੇ ਲੇਖਕ ਨੇ, ਕਿਸੇ ਨੇ ਵੀ ਆਪਣੇ ਨਾਲ ਸੰਪਰਕ ਨਹੀਂ ਕੀਤਾ ਵੀ ਉਹਦੀ ਸੱਚਾਈ ਕੀ ਹੈ। ਜੋ ਵੀ ਗੀਤ ਗਾਏ ਗਿਆ ਫਿਲਮਾਂ ਨੇ, ਉਹਦੇ ਵਿੱਚ ਸ ਸਾਰਾ ਕੁਝ ਹੀ ਊਟ ਪਟਾਂਗ ਦਿੱਤਾ ਹੋਇਆ ਜੀ, ਝੂਠਾ ਮਤਲਬ ਕਿ।
ਇਹ ਜਿਹੜੀ ਖਾੜੇ ਵਾਲੀ, ਇਹਦਾ ਕੋਈ ਗੱਲ ਨਹੀਂ ਸੀ, ਖਾੜੇ 'ਚ ਕੋਈ ਗੱਲ ਨਹੀਂ ਹੋਇਆ। ਇਹ ਤਾਂ ਉਸ ਪੱਤੀ ਗਿਆ ਉੱਥੇ, ਉੱਥੇ ਗੋਲੀ ਮਾਰੀ ਆ ਉਹਨੇ।
ਸੁੱਚਾ ਸਿੰਘ ਦਾ ਵਿਆਹ ਨਹੀਂ ਹੋਇਆ ਸੀ ਅਤੇ ਨਾ ਹੀ ਉਹਨਾਂ ਦਾ ਕੋਈ ਬੱਚਾ ਸੀ। ਲੇਖਕ ਓਮ ਪ੍ਰਕਾਸ਼ ਗਾਸੋ ਕਹਿੰਦੇ ਹਨ ਕਿ ਸੁੱਚਾ ਸਿੰਘ ਨੇ ਲੋਕ ਪੱਖੀ ਲੜਾਈਆਂ ਲੜੀਆਂ, ਜਿਸ ਕਾਰਨ ਉਹਨਾਂ ਨੂੰ ਕਰੀਬ ਇੱਕ ਸਦੀ ਬਾਅਦ ਵੀ ਯਾਦ ਕੀਤਾ ਜਾ ਰਿਹਾ ਹੈ।
ਸੁੱਚੇ ਸੂਰਮੇ ਨੂੰ ਲੋਕ ਧੜਕਣ ਕਿਹਾ ਜਾ ਸਕਦਾ ਹੈ। ਲੋ- ਲੋਕਾਂ ਦੇ ਮਨ ਵਿੱਚ ਇਹ ਗੱਲਾਂ ਧੜਕਦੀਆਂ ਰਹਿੰਦੀਆਂ ਨੇ ਔਰ ਲੋਕਾਂ ਦੇ ਜ਼ਿੰਦਗੀ ਦਾ ਇੱਕ ਅਟੁੱਟ ਅੰਗ ਬਣ ਜਾਂਦੀਆਂ ਨੇ, ਅਖੰਡ ਤੇ ਅਮਰ ਹੁੰਦੀਆਂ ਨੇ। ਸੋ ਇਹ ਲੋਕ ਜਿਹੜੇ ਨੇ, ਇਹ ਲੋਕ ਬਹੁਤ ਵੱਡੀ ਜਾਇਦਾਦ ਹੁੰਦੇ ਨੇ ਤੇ ਇਹ ਬਹੁਤ ਵੱਡਾ ਇੰਝ ਸਮਝੋ ਵੀ ਗ੍ਰੰਥ ਹੁੰਦੇ ਨੇ। ਸੋ ਲੋਕ ਗ੍ਰੰਥ ਹੁੰਦੇ ਨੇ। Sucha Soorma ਜਿਹੜਾ ਹੈ, ਉਹਨੂੰ ਲੋਕ ਗ੍ਰੰਥ ਕਿਹਾ ਜਾ ਸਕਦਾ।